ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਾਰੇ ਵਧੀਆ ਹੋਣੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮਾਨ ਸਾਹਿਬ ਦੇ ਆਉਣ ਵਾਲੇ Song ਦੇ ਨਾਮ ਦੱਸਾਂਗਾ ਮੈਂ ਤੁਹਾਨੂੰ, ਤੇ ਵੀਡੀਓ ਦੇ ਵਿੱਚ ਕਿਹੜੇ ਕਿਹੜੇ Song ਆ ਸਕਦੇ ਨੇ ਜਿਹੜੇ ਅਜੇ ਤੱਕ ਰਿਲੀਜ਼ ਨਹੀਂ ਹੋਏ। ਤੇ ਇੱਕ ਤਾਂ ਇਹ ਦੇਖੋ ਜੀ, ਨੀਲੇ ਨੈਣ ਆਈਜ਼ ਬਲੂ, ਤੇ ਇਹ ਇਸ ਦਾ ਮਾਨ ਸਾਹਿਬ ਨੇ ਟੀਜ਼ਰ ਪਾ ਕੇ ਛੱਡ ਦਿੱਤਾ ਤੇ ਆਉਣਾ ਪਤਾ ਨਹੀਂ ਕਦੋਂ ਹੈ। ਤੇ ਇਸ ਦੇ ਨਾਲ ਮਾਨ ਸਾਹਿਬ ਦੇ ਹੋਰ ਵੀ Song ਹੈ ਜਿਨ੍ਹਾਂ ਦਾ ਮਾਨ ਸਾਹਿਬ ਨੇ ਟੀਜ਼ਰ ਪਾ ਕੇ ਛੱਡ ਦਿੱਤਾ। ਤੇ ਇਹ ਪਿਛਲੇ ਦਿਨਾਂ ਦੇ ਵਿੱਚ ਮਾਨ ਸਾਹਿਬ ਨੇ ਟੀਜ਼ਰ ਪਾ ਕੇ ਛੱਡਿਆ ਸੀ। ਤੇ ਇਸ ਤੋਂ ਪਹਿਲਾਂ ਛੇ ਮਹੀਨਾ ਪਹਿਲਾਂ ਇੱਕ ਯਾਦ Song ਦਾ ਯਾਦ Song ਦਾ ਵੀ ਟੀਜ਼ਰ ਮਾਨ ਸਾਹਿਬ ਨੇ ਪਾ ਕੇ ਛੱਡਿਆ ਸੀ। ਇਹ ਦੇਖ ਦੇਖ ਸਕਦੇ ਹੋ ਤੁਸੀਂ, ਚੰਨਾ ਕੀ ਗੱਲ ਹੋ ਗਈ, ਹੈ ਸ਼ੋਗੀ ਕੀ ਗੱਲ ਹੋ ਗਈ। ਤੇ ਇਹ Song ਵੀ ਆਉਣ ਵਾਲਾ ਹੈ, ਆਉਣ ਵਾਲੀ ਐਲਬਮ ਦੇ ਵਿੱਚ ਆ ਸਕਦਾ ਹੈ। ਤੇ ਬਹੁਤ ਹੀ ਸੋਹਣਾ Song ਹੈ, ਸੈਡ Song ਲੱਗਦਾ ਹੈ ਮਿੱਤਰੋ। ਤੇ ਹੋਰ ਦੱਸਾਂ ਮੈਂ ਤੁਹਾਨੂੰ ਕਿਹੜਾ ਕਿਹੜਾ Song ਨੇ। ਦੋ Song ਹੋਰ ਹੈ, ਇੱਕ ਨਾਸਾ Song ਹੈ, ਨਾਸਾ। ਇਹ
ਧਰਤੀ ਤੇ ਵੱਧ ਗਿਆ ਕਰਾਈਮ ਮਿੱਤਰਾ,
ਹੋ ਤੈਨੂੰ ਸੇਫ ਜਗ੍ਹਾ ਲੈ ਜਾਵਾਂ।
ਲੈ ਜਾਵਾਂ,
ਧਰਤੀ ਤੇ ਵੱਧ ਗਿਆ ਕਰਾਈਮ ਮਿੱਤਰਾ,
ਹੋ ਤੈਨੂੰ ਸੇਫ ਜਗ੍ਹਾ ਲੈ ਜਾਵਾਂ।
ਮੈਨੂੰ ਜੇ ਜਗ੍ਹਾ ਲੈ ਜਾਵਾਂ।
ਨਾਸਾ ਵਾਲੇ।
ਤੇ ਮਿੱਤਰੋ, ਇਹ ਨਾਸਾ Song ਦੀ ਮਾਨ ਸਾਹਿਬ ਨੇ ਇੱਕ ਸ਼ੋਰਟ ਟੀਜ਼ਰ ਹੈ ਜਿਹੜਾ ਪਾ ਕੇ ਛੱਡਿਆ ਸੀ। ਤੇ ਇਸ ਤੋਂ ਪਹਿਲਾਂ ਇੱਕ ਬੇਵਫਾ ਸੋਲਮੇਟ Song ਦਾ ਵੀ ਟੀਜ਼ਰ ਪਾ ਕੇ ਮਾਨ ਸਾਹਿਬ ਨੇ ਛੱਡ ਦਿੱਤਾ ਹੈ। ਤੇ ਮਿੱਤਰੋ, ਉਹਦਾ ਵੀ ਤੁਹਾਨੂੰ ਦਿਖਾਉਂਦਾ ਮੈਂ ਟੀਜ਼ਰ, ਤੇ ਵੀਡੀਓ ਤੇ ਬਣੇ ਰਹੋ। ਤੈਨੂੰ ਸੇਫ ਜਗ੍ਹਾ ਲੈ ਜਾਵਾਂ। ਜਿਹੜੇ ਮਾਨ ਸਾਹਿਬ ਦੇ ਫੈਨ ਹੈ, ਕੱਟੜ ਫੈਨ ਹੈ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਮਿੱਤਰੋ। ਤੁਹਾਨੂੰ ਦੱਸ ਦੇਣਾ ਮਿੱਤਰੋ, ਬੇਵਫਾ ਸੋਲਮੇਟ, ਰੁਕੋ ਸਰਚ ਕਰ ਦਿੰਦੇ ਹਾਂ, ਬੇਵਫਾ ਸੋਲਮੇਟ ਸੋਲਮੇਟ ਬੱਬੂ ਮਾਨ। ਇਹ Song ਬੇਵਫਾ ਸੋਲਮੇਟ ਹੈ ਜਿਹੜਾ ਪੰਜ ਸਾਲ ਪਹਿਲਾਂ ਮਾਨ ਸਾਹਿਬ ਨੇ ਇੱਕ ਟੀਜ਼ਰ ਰਿਲੀਜ਼ ਕੀਤਾ ਸੀ ਤੇ ਪੂਰਾ Song ਅਜੇ ਤੱਕ ਨਹੀਂ ਆਇਆ ਮਿੱਤਰੋ। ਇਹ ਦੇਖੋ, ਇਹ ਦੇਖੋ ਜੀ, ਜਦੋਂ ਕਰੋਨਾ ਟਾਈਮ ਸੀ ਜਦੋਂ ਰਿਲੀਜ਼ ਕੀਤਾ ਸੀ ਤੇ ਅਜੇ ਆਇਆ ਨਹੀਂ। ਇਹ ਬਹੁਤ ਹੀ ਸੋਹਣਾ Song ਹੈ, ਸੁਣਦੇ ਰਹੋ ਮਿੱਤਰੋ।
ਮੈਨੂੰ ਤਾਂ ਕਹਿੰਦਾ ਸੀ ਕੰਮ ਚ ਹੁਣ ਪਤਾ ਲੱਗਿਆ ਏ ਫਨ ਚ ਮੈਂ ਤਾਂ ਤੈਨੂੰ ਸਮਝਿਆ ਵੇ, ਮੈਂ ਤਾਂ ਤੈਨੂੰ ਮੈਂ ਤਾਂ
ਬਿਜੀ ਐ, ਬਿਜੀ ਐ। ਸੋਲਮੇਟ ਸੱਜਣਾ ਤੈਨੂੰ ਸਮਝਿਆ ਸੋਲਮੇਟ ਸੱਜਣਾ ਨੀ, ਕਰ ਗਿਆ ਬਦਕਾਰੀ ਬਦਕਾਰੀ।
ਅੱਜ ਕਰਦੇ ਨੇ, ਵੇ ਤਾਂ
ਕੱਲ੍ਹ ਅੱਜ ਕੱਲ੍ਹ ਉਮਰ ਲਗਾ ਦੀ ਸਾਰੀ।
ਅੱਜ ਕੱਲ੍ਹ ਅੱਜ
ਕੱਲ੍ਹ ਕਰਦੇ ਨੇ, ਉਮਰ ਲਗਾ ਦੀ ਸਾਰੀ। ਤੇ ਮਿੱਤਰੋ, ਇਹ ਪੰਜ Song ਹੈ ਜਿਹੜੇ ਮਾਨ ਸਾਹਿਬ ਦੇ, ਚਾਰ Song ਦਿਖਾ ਦਿਖਾ ਦਿੱਤੇ ਆ ਤੁਹਾਨੂੰ। ਇਹਨਾਂ ਦਾ ਟੀਜ਼ਰ ਮਾਨ ਸਾਹਿਬ ਨੇ ਰਿਲੀਜ਼ ਕਰਕੇ ਛੱਡ ਦਿੱਤੇ ਆ ਤੇ ਪਤਾ ਨਹੀਂ ਆਉਣਾ ਆਉਣੇ ਕਦੋਂ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਤੇ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਨਾਲੇ ਮਾਨ ਸਾਹਿਬ ਨੇ ਕੈਨੇਡਾ ਲਾਈਵ ਸ਼ੋਅ ਦੀ ਵੀ ਅਨਾਉਂਸਮੈਂਟ ਹੈ ਜਿਹੜੀ ਕਰ ਦਿੱਤੀ ਹੈ। ਧੰਨਵਾਦ ਮਿੱਤਰੋ।